ਆਹ ਤੇ ਆ ਗਿਆ ਮੁੰਡਾ। ਇਹ ਆਹ ਆ ਡਾ ਅਜੇ ਆ ਗਿਆ। ਕਾਲਾ ਪਰਨੇ ਉਹਦਾ ਹੀ ਆ। ਕਾਲਾ ਪਰਨਾ ਵੀ ਇਹਦਾ ਹੀ ਆ।
ਇਹ ਸੋਚ ਦਾ ਪਤਾ ਲੱਗਦਾ।
ਨਹੀਂ, ਸਵਿਚ ਦਾ ਨਹੀਂ ਇੱਥੋਂ ਪਤਾ ਲੱਗਦਾ।
ਇਹ ਮੁੰਡਾ ਕਿੱਥੇ ਗਿਆ ਨਹੀਂ? ਆਹ ਤਾਂ ਛੇ ਵਜੇ ਨਿਕਲੀ ਹੋਇਆ, ਸਹੀ ਹੈ।
ਪੁੱਛ ਲਾਂਗੇ।
ਪਤਾ ਲੱਗ ਗਿਆ ਨਾ, ਆਹ ਮੁੰਡਾ ਆ ਇੱਕ। ਅੱਛਾ ਜੀ। ਆਉਣ ਫੋਨ ਤੇ ਉਹ ਕਰਦਾ ਗੱਲ।
ਉਹ
ਉਹ ਉੱਧਰ ਹੀ ਹੈ ਜਾਂ ਸਾਈਡ ਤੇ ਹੀ ਹੈ, ਸਾਈਡ ਤੇ ਹੀ ਹੈ। ਸਾਈਡ ਤੇ। ਅੱਛਾ, ਜਾਇਆ ਨਾ ਹੋਣਾ। ਆਹ ਉਹ ਖੰਭੇ ਦਾ ਜਾ ਆਇਆ ਹੋਣਾ, ਖੰਭੇ ਤੇ ਜਾਣਾ ਹੋਣਾ ਹਲੇ।
ਉਹ ਵੀ ਦੇਖ ਲੈਂਦੇ।
ਦੇਖਦੇ ਭਾਜੀ, ਉਹ ਵੀ ਦੇਖਦੇ ਹਾਂ, ਦੇਖ ਲਈਏ ਪਹਿਲਾਂ।
ਅੱਛਾ, ਇਹਨੂੰ ਮੋੜਦਾ ਹੈ ਮੁੰਡੇ ਨੂੰ। ਅੱਛਾ। ਅੱਛਾ ਜੀ।
ਉਹ ਚੜ ਗਿਆ, ਉਹ ਚੜ ਗਿਆ।
ਉਹ ਚੜ ਗਿਆ।
ਦੀਪੇ, ਸੁੱਚ ਕੱਟਿਆ ਸੀ, ਦੇਖੀ ਪਤਾ ਲੱਗਦਾ।
ਸਵਿਚ ਦਾ ਨਹੀਂ ਪਤਾ ਲੱਗ, ਉਹ ਦੂਜੇ ਦਾ ਪਤਾ ਲੱਗਣਾ।
ਉਹ ਚੜ ਗਿਆ ਹੈ।
ਸੁੱਚ ਕੱਟੀ ਹੋਇਆ ਭਾਜੀ, ਤਾਂ ਹੀ ਚੜ ਸਕਦਾ ਹੀ ਨਹੀਂ।
ਨਹੀਂ ਨਹੀਂ, ਉਹ ਤੇ ਕਰੰਟ ਲੱਗਾ।
ਉਹ ਦੇ ਉਹਦੇ ਉਹਦੇ ਝਟਕਾ ਹੀ ਲੱਗਾ।
ਨਹੀਂ ਭਾਜੀ, ਨਹੀਂ ਭਾਜੀ, ਸਵਿਚ ਲੱਗਾ ਆ, ਸਵਿਚ ਲੱਗਾ ਰਹਿ ਗਿਆ।
ਹੈ ਸੁੱਚ ਲੱਗਾ, ਝਟਕਾ ਹੀ ਲੱਗਾ।
ਭਾਈ, ਦੂਜਾ ਕੈਮਰਾ ਚਲਾਓ।
ਉਹ ਝਟਕਾ ਲੱਗ ਕੇ ਉੱਪਰ ਲੱਗ ਗਿਆ।
ਹਾਂ, ਉਹ ਦੌੜ ਕੇ ਗਿਆ ਗਿਆਨੀ ਹੁਣ।
ਝਟਕਾ ਲੱਗਿਆ ਉਹਨੂੰ।
ਆ ਫੋਨ ਪਿੱਛੇ ਕਰਾਂ ਮਾੜੇ ਯਾਰ ਭਾਈ, ਫੋਨ ਪਿੱਛੇ ਕਰ ਮਾੜੇ।
ਉਹ ਨਾਲੇ ਚੰਬੜ ਗਿਆ, ਨਾਲੇ ਚੰਬੜ ਗਿਆ ਉਹਦੇ ਝਟਕਾ ਲੱਗੇ ਨਾਲੇ ਤਾਰ ਤਾਰ ਨੂੰ ਹੱਥ ਪਾਇਆ, ਨਾਲੇ ਝਟਕਾ ਲੱਗਾ।
ਉਹ ਦੇਖ, ਦੇਖੀ ਜਾਂਦਾ ਤੇ ਦੇਖੀ ਜਾਂਦਾ ਉਹਨਾਂ ਭੈਣ ਚੋ ਸਵਿਚ ਨੂੰ ਹੱਥ ਮਾਰਦਾ, ਰਬੜ ਮਾਰ ਕੇ ਜਦ ਬਚਾ ਹੋ ਜਾਂਦਾ।
ਥੱਲੇ ਆ ਗਿਆ ਨਾ ਫਿਰ ਉਹ।
ਆਹ ਤੇ ਆਹ ਤੇ ਥੱਲੇ ਨੂੰ ਆ ਗਿਆ।
ਭਾਈ, ਇਹ ਰਬੜ ਹੁੰਦੀ ਜਾਂ ਕੋਈ ਹੁੰਦਾ ਨਾ, ਆ ਬੈਗ ਪਾ ਕੇ ਹੱਥ ਸਵਿਚ ਨੂੰ ਪਾਉਂਦਾ ਜਦ ਬਚਾ ਹੋ ਜਾਂਦਾ।
ਹਾਂ, ਉਹ ਤੇ ਹੁਣ ਛੱਡਿਆ,
ਉਹ ਉਹ ਲੜ ਹੁਣ ਛੱਡਿਆ ਉਹਨੇ।
ਉਹ ਦੇਖ,
ਛੱਡਿਆ।
ਹਾਂ, ਹੁਣ ਡਿੱਗਿਆ।
ਉਹ ਦੇਖ, ਹਲੇ ਵੀ ਦਵਾਜਾ ਮਾਰੀ ਜਾਂਦਾ। ਭੈਣ ਚੋਦਾ, ਤੂੰ ਉਹਨੂੰ ਹੱਥ ਪਾ।
ਆਹ
ਖੂਨ ਲੱਗਾ ਹੈਗਾ ਨਾਲ।
ਉਹ ਹਾਕਾ ਲਾ ਪਿਆ ਮੁੰਡਾ।
ਟਾਈਮ ਨਾਲੇ ਕਿੰਨੇ ਵਜੇ ਦਾ?
ਛੇ ਵਜੇ ਦਾ।
ਉਹ ਲੜ ਕੇ ਉੱਪਰ ਲੜ ਕੇ
ਛੇ ਵਜੇ ਕੇ ਦੋ ਮਿੰਟ ਦੀ।
ਉਹ ਤਾਰ ਨੇ ਛੱਡਿਆ ਉਦੋਂ ਜਦੋਂ ਸਾਨੂੰ ਜਾਨ ਕੱਢੀ ਤਾਰ ਨੇ ਤੇ ਤਾਰ ਨੇ ਫੜ ਲਿਆ ਸੀ।
ਨਹੀਂ ਭਾਈ, ਹਲੇ ਤੜਫਦਾ, ਹਲੇ ਹੈਗਾ ਆ, ਉਹ ਤੜਫਦਾ।
ਹੈਗਾ ਹੈਗਾ। ਉਹ ਤੇ ਕਹਿੰਦੀ
ਉਹਦੇ ਹੱਥ ਲਾਉਂਦਾ ਹੁਣ।
ਫਸ ਗਿਆ ਨਾ, ਫਸ ਗਿਆ ਉਹਨੂੰ ਵਿੱਚ ਤੇ ਲੱਤ ਅੜ ਗਈ।
ਲੱਤ ਅੜ ਗਈ ਉਹਦੀ, ਉਹ ਜੇ ਲੋਹੇ ਲੱਗਾ।
ਉਹਨੇ ਹਿੰਮਤ ਨਹੀਂ ਕੀਤੀ, ਉਹ ਟਰਾਮਾ ਕੱਢਦਾ ਥੱਲੇ ਮੁੰਡੇ ਮੁੰਡਾ ਨਾ ਫੜ ਆ ਭੈਣ ਚੋ ਰੱਸੀ ਪਾ ਕੇ ਮੜ ਜਾ।
ਨਿਕਲ ਉਹਨੇ ਹਿੰਮਤ ਕੀਤੀ
ਸੱਚੀ ਗੱਲ ਆ, ਮੈਂ ਮੈਂ ਹਿੰਮਤ ਤਾਂ ਹਿੰਮਤ ਚਾਹੀਦੀ ਇੱਥੇ।
ਨਹੀਂ ਕੀਤੀ ਉਹਨੇ। ਤੇ ਉਹ ਲੈ ਨੂੰ ਉਹ ਰੱਸਾ ਪਿਆ ਸੀਗਾ ਦੂਏ ਪਲਾਸਟਿਕ ਦਾ, ਕੁਛ ਨਾ ਕੁਛ ਕਰਦਾ ਹੀ।
ਉਹ ਕੋਲ ਪਿਆ ਭਾਜੀ।
ਖਾਲੀ ਖਾਲੀ
ਉਹ ਦੇਖ, ਖੜੀ ਜਾਂਦਾ, ਦੱਸੋ।
ਇਹਨੇ ਕੋਸ਼ਿਸ਼ ਨਹੀਂ ਕੀਤੀ।
ਉਹ ਲੱਗਾ ਉਹਨੂੰ ਆਉਣ ਲਾਉਂਦਾ ਉਹਨੂੰ।
ਪਹਿਲਾਂ ਖੜਾ ਸੀ ਫਿਰ ਆ, ਹੁਣ ਪਤਾ ਲੱਗਣਾ ਸੋਚ ਦਾ, ਦੇਖੀ ਪੈਪ ਦਾ ਚੰਗੀ ਤਰ੍ਹਾਂ ਦਿੱਤੇ।
ਉਹ ਸਾਈਡ ਦਾ ਕੈਮਰਾ ਜੀ ਉਹ ਵੀ ਚਲਾ ਲਓ। ਅੱਛਾ ਜੀ।
ਹਿਲਦਾ ਹਜੇ ਤਾਂ ਜਾਨ ਸੀਗੀ ਉਹ 'ਚ। ਬੱਲਾ ਦੇਖ ਕਿੰਨਾ ਟਾਈਮ
ਸਾਲਾ ਕੱਲਾ ਵੀ ਹਿੱਲਦਾ ਹੀ ਮਾਰਦਾ ਨਹੀਂ ਨਾ।
ਉਹ ਨਹੀਂ ਚੱਕ ਹੁੰਦਾ ਸੀ, ਨਹੀਂ ਚੱਕ ਹੁੰਦਾ।
ਭਾਜੀ ਹਿੰਮਤ ਥੋੜੀ ਜਿਹੀ ਹੁੰਦੀ ਹੈ ਨਾ, ਕੋਸ਼ਿਸ਼ ਕਰਦਾ।
ਉਹ ਫੋਨ ਕਰਦਾ
ਉਹਨੇ ਹਿੰਮਤ ਕੀਤੀ ਨਹੀਂ ਉਹਦੇ ਯਾਰ, ਇੰਨਾ ਟਾਈਮ ਹੋਇਆ ਤੇ
ਸਾਲਾ ਹਿੱਲ ਵੀ ਦੂਏ ਆ।
ਘਬਰਾ ਵੀ ਜਾਂਦਾ ਬੰਦਾ ਘਬਰਾ ਜਾਂਦਾ।
ਹਟਮਾ ਹਟਮਾ ਆ, ਹਟਮਾ ਹਟਮਾ ਫੇਰ ਵੀ ਹਟਮਾ ਆ।
ਵੀ ਇਹਨੂੰ ਫੋਨ ਨੂੰ ਸਾਲੇ ਜੇਬ 'ਚ ਪਾ।
ਭੈਣ ਜਦੋਂ ਫੋਨ 'ਚ ਜੇਬ 'ਚ ਪਾ, ਉੱਤੇ ਚੜ ਫਟਾਫਟ ਸਵਿਚ ਕੱਟ ਕੇ ਫਟਾਫਟ ਉਹਨੂੰ ਥੱਲੇ ਲਾ, ਹਨਾ।
ਫੋਨ ਲਾਈ ਜਾਂਦਾ, ਪਤਾ ਨਹੀਂ ਕਿਹਨੂੰ ਲਾਈ ਜਾਂਦਾ ਯਾਰ।